ਅਜਨਾਲਾ ਪੁਲਸ ਨੇ ਦੋ ਸਾਕੀ ਪ੍ਰਾਵ ਨੂੰ ਪਾਕਿਸਤਾਨ ਤੋਂ ਡਰੋਨ ਰਾਹੀਂ ਆਈ 1 ਕਿਲੋ ਤੋਂ ਵੱਧ ਹੈਰੋਨ ਸਮੇਤ ਕੀਤਾ ਗ੍ਰਿਫਤਾਰ ਜਿੰਡਿਆਲਾ ਇਲਾਕੇ ਦੇ ਰਹਿਣ ਵਾਲੇ ਹਨ ਦੋਵੇਂ ਸਾਕੀ ਪ੍ਰਾ ਅਜਨਾਲਾ ਦੇ ਚਿਮੇ ਆਰੀ ਫਤਿਹਗੜ ਚੂੜੀਆਂ ਤੇ ਕਰੋੜਾਂ ਰੁਪਏ ਦੀ ਹੈਰੋਨ ਲੈ ਕੇ ਘੁੰਮ ਰਹੇ ਸਨ ਪੁਲਸ ਨੇ ਕਾਬੂ ਕਰ ਮਾਮਲਾ ਕੀਤਾ ਦਰਜ ਅਜਨਾਲਾ ਪੁਲਸ ਨੂੰ ਸਵੇਰੇ ਵੱਡੀ ਕਾਰਵਾਈ ਮਿਲੀ ਜਦੋਂ ਡਰੋਨ ਰਾਹੀਂ ਪਾਕਿਸਤਾਨ ਤੋਂ ਆਈ 1 ਕਿਲੋ 120 ਗ੍ਰਾਮ ਹੈਰੋਨ ਦੇ ਨਾਲ ਦੋ ਸਕੇ ਪਰਾਵਾਂ ਨੂੰ ਅਜਨਾਲਾ ਪੁਲਸ ਨੇ ਫਤਿਹਗੜ ਚੂੜੀਆਂ ਰੂਟ ਤੋਂ ਗ੍ਰਿਫਤਾਰ ਕਰ ਲਿਆ ਇਸ ਬੰਤੀ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਦੱਸਿਆ ਕਿ ਦੋਵੇਂ ਸਕੇ ਪਰਾਜੋ ਕੇ ਜਿੰਡਿਆਲਾ ਗੁਰੂ ਤੇ ਰਹਿਣ ਵਾਲੇ ਹਨ ਇੱਕ ਹੈਰੋਨਤੀ ਕੀ ਰੌਣਕਾਂ ਹੈ ਪਾਕਿਸਤਾਨ ਤੋਂ ਆਈ ਸੀ ਜਿਸ ਨੂੰ ਇਹ ਦੋਵੇਂ ਭਰਾ ਲੈ ਕੇ ਜਾ ਰਹੇ ਸਨ ਜਿਨ੍ਹਾਂ ਨੂੰ ਪੁਲਿਸ ਵੱਲੋਂ ਫਤਿਹਗੜ ਚੂੜੀਆਂ ਰੋਡ 'ਚ ਮਿਆਰੀ ਲੱਗੋਂ ਗ੍ਰਿਫਤਾਰ ਕੀਤਾ ਹੈ ਇਸ ਬੰਦੀ ਡੀਐਸਪੀ ਗੁਰਵਿੰਦਰ ਸਿੰਘ ਵੱਲੋਂ ਦੱਸਿਆ ਗਿਆ ਕਿ ਪੁਲਿਸ ਵੱਲੋਂ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਸਾਨੂੰ ਤੇ ਹੈ ਤੁਹਾਨੂੰ ਕੀ ਕੁਝ ਕਿਹਾ ਡੀਐਸਪੀ ਗੁਰਵਿੰਦਰ ਸਿੰਘ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਦਾਪਗੰਦ ਸਿੰਘ ਮਾਨ ਵੱਲੋਂ ਪੰਜਾਬ ਵਿੱਚ ਸ਼ੁਰੂ ਕੀਤੀ ਗਈ ਜੋਧ ਨਸ਼ਾ ਵਿਰੋਧ ਮਹਿਮਤਾਤ ਮਾਂਜੋਗ ਡੀਜੀਪੀ ਪੰਜਾਬ ਤੇ ਸਦਾਰ ਸਤੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਤੇ ਇਸਦਾ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀਆਂ ਹਦਾਇਤਾਂ ਅਨਸਾਰ ਕੱਲ ਸਾਡੇ ਮੁਖ ਅਫਸਰ ਥਾਣਾ ਜਨਾਲਾ ਇੰਸਪੈਕਟਰ ਮਖਤਿਆਰ ਸਿੰਘ ਤੇ ਉਸਦੀ ਟੀਮ ਨੂੰ ਇੱਕ ਬੜੀ ਵਧੀਆ ਸਫਲਤਾ ਮਿਲੀ ਜਦੋਂ ਇਹਨਾਂ ਦੀ ਪੁਲਿਸ ਪਾਰਟੀ ਪਿੰਡ ਗੁੰਝਾ ਪੀਰ ਚਮਿਆਰੀ ਦੇ ਨੇੜੇ ਦਰਾਨੇ ਗਸਤੇ ਇਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਨਾਮ ਗੁਰਮੀਤ ਸਿੰਘ ਏਲੀਅਸ ਗੇਜਾ son of ਸੁਖਦੇਵ ਸਿੰਘ ਤੇ ਸੁਖਦੀਪ ਸਿੰਘ ਸੁਖ son of ਸੁਖਦੇਵ ਸਿੰਘ ਵਾਸੀ ਪਿੰਡ ਅਕਾਲਗੜ੍ਹ ਟਪਈਆਂ ਥਾਣਾ ਜੁੰਡਿਆਲਾ ਜ਼ਿਲ੍ਹਾ ਅਮਰਸਰ ਦੇ ਆਤੀ ਸੀ ਇਹਨਾਂ ਦੋਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਤਲਾਸ਼ ਕੀਤੀ ਗਈ ਤੇ ਉਹਨਾਂ ਕੋਲੋਂ 1 ਕਿਲੋ 120 ਗ੍ਰਾਮ ਹੈਰਨ ਜੇੜੀਆ ਰਿਕਵਰ ਕੀਤੀ ਆ ਦੋਸ਼ੀਆਂ ਦੇ ਖਿਲਾਫ ਮਕਦਮਾ ਨੰਬਰ 184 ਮਿਤੀ 9725 ਅਧੀਨ 21C ਐਨਡੀਪੀ ਐਸ ਐਕਟ ਨਾ ਅਜਨਾਲਾ ਵਿੱਚ ਦਰਜ ਕੀਤਾ ਗਿਆ ਹੈ ਜੋ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਅਸਰ ਕੀਤਾ ਜਾ ਰਿਹਾ ਹੈ ਜੋ ਦੌਰਾਨੇ ਰਿਮਾਂਡ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਤੇ ਕੰਮ ਕਰਕੇ ਤੇ ਹੋਰ ਵੀ ਰਿਕਵਰੀ ਕੀਤੀ ਜਾਂ। ਇਹ ਦੋਵੇਂ ਭਰਾ ਸੀ ਦੋਵੇਂ ਰਿਸ਼ਤਾ ਕਿਆਪਤ ਸੀ। ਇਹ ਦੋਵੇਂ ਆਪਸ ਵਿੱਚ ਸਕੇ ਭਰਾ ਨੇ ਜੀ। ਔਰ ਪਿੰਡਾ ਕਾਲਗਟ ਪਈਆਂ ਦੇ ਰਹਿਣ ਵਾਲੇ। ਲੱਗਾ ਵੀ ਕਿਵੇਂ ਕੰਮ ਕਰਦੇ ਕਿੱਥੋਂ ਥੇਪ ਲੈ ਕੇ ਆ ਰਹੇ ਸੀ। ਇੰਨੀ ਵੱਡੀ ਹੋਈ। ਆ ਵੇਖੋ ਜੀ ਪਿਛਲੇ ਸਮੇਂ ਦੇ ਵਿੱਚ ਜਿਹੜਾ ਵਾ ਸਮੰਗਲਿੰਗ ਕਰਨ ਦਾ ਤਰੀਕੇ ਵੱਖ-ਵੱਖ ਹੁੰਦੇ ਰਹੇ ਨੇ। ਪਿਛਲੇ ਸਮੇਂ ਚ ਕੀ ਹੋਣਾ ਅੱਜ ਕੱਲ ਡਰੋਨ ਰਾਹੀਂ ਜਿਹੜੀ ਆ ਥਰੋ ਕਰਾ ਰਹੇ ਨੇ ਤੇ ਇਹ ਵੀ ਇਹਨਾਂ ਨੇ ਡਰੋਨ ਰਾਹੀਂ ਥਰੋ ਕਰਾਈ ਸੀਗੀ ਔਰ ਲੈ ਕੇ ਆ ਰਹੇ ਸੀ ਜਦੋਂ ਇਹਨਾਂ ਨੂੰ ਕਾਬੂ ਕੀਤਾ। ਕਹਿੰਦੇ ਕਿਹੜੇ ਏਰੀਆ ਦੀ ਲੈ ਕੇ ਆ ਰਹੇ ਸੀ? ਬਾਰਡਰ ਏਰੀਆ ਦੇ ਵਿੱਚੋਂ ਇਧਰੋਂ ਆਪਣਾ ਅੱਗੇ ਹੈਗਾ ਲੱਗੋਮਾਲ ਸਾਈਡ ਤੋਂ ਇਹ ਲਿਆਏ ਸੀਗੇ ਜੀ ਤੇ ਅੱਗੇ ਇਹਨਾਂ ਨੇ ਆਪਣੇ ਏਰੀਆ 'ਚ ਜਾਣਾ ਸੀ ਅੱਗੇ ਜਾ ਇਹਨਾਂ ਨੇ ਕਿਸੇ ਨੂੰ ਦੇਣਾ ਸੀਗਾ। ਇਹ ਜਿਹੜੀ ਸਾਡੀ ਤਫਤੀਸ਼ ਆ ਜਿਹੜੀ ਉਹਦੇ 'ਚ ਤਫਤੀਸ਼ ਦਰਾਂਗੇ। ਜਿਹੜੀਆਂ ਸਾਰੀ ਪਾਕਿਸਤਾਨ ਤੋਂ ਮਗਾਈ ਗਈ ਖੇਪ ਆ। ਹਾਂ ਬਿਲਕੁਲ ਜੀ ਇਹ ਪਾਕਿਸਤਾਨ ਤੋਂ ਮਗਾਈ ਗਈ ਖੇਪ ਆ। ਔਰ ਇਹਦੇ ਚ ਕਿਹੜੇ ਕਿਹੜੇ ਲਿੰਕ ਨੇ ਪਾਕਿਸਤਾਨ ਦੀਆਂ ਕਿਹੜੀਆਂ ਜਿਹੜੇ ਇਸ ਮੰਗਲਰ ਨੇ ਤੇ ਇੰਡੀਆ ਦੇ ਕਿਹੜੇ ਮੈਨ ਨੇ ਉਹ ਅਸੀਂ ਉਤੋਂ ਤੱਕ ਪਹੁੰਚਾਂਗੇ ਸਰ ਇਹ ਲੈ ਕੇ ਇੱਥੇ ਜਾ ਕੇ ਜਿਹੜਾ ਟੁਕੜਿਆਂ ਦੇ ਵਿੱਚ ਵੇਚਦੇ ਥੋੜੀ ਥੋੜੀ ਕਰਕੇ ਨਾ ਜਿਹੜੀ ਸਾਰੀ ਜਿਹੜੀ ਇੱਥੇ ਹਾਂਡਓਵਰ ਕਰਕੇ ਹੁੰਦੇ ਨੇ ਇਹਨਾਂ ਦੇ ਵੱਖ-ਵੱਖ ਤਰੀਕੇ ਆ ਨੇ ਜਿਵੇਂ ਕਈ ਵਾਰੀ ਇਹ ਅੱਗੇ ਸਪਲਾਈ ਕਰ ਦਿੰਦੇ ਨੇ ਜਿੱਥੋਂ ਇਹਨਾਂ ਨੂੰ ਕਮਿਸ਼ਨ ਮਿਲਦੀ ਹੈ ਤੇ ਕਈ ਵਾਰ ਇਹਨਾਂ ਨੇ ਆਪਣੇ ਤੌਰ ਤੇ ਇਹ ਅਸੀਂ ਹੁਣ ਅੱਗੇ ਜਦੋਂ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਸਾਨੂੰ ਇਹਨਾਂ ਬਾਰੇ ਕਲੀਅਰ ਹੋਵੇ